ਮਾਂ ਜੰਮੀ ਨਹੀਂ, ਪੁੱਤ ਕੋਠੇ ਤੇ। ਦੱਸੋ ਇਹ ਕਿਵੇਂ ਹੋ ਸਕਦਾ ਹੈ?
ਇਹ ਕਿਵੇਂ ਹੋ ਸਕਦਾ ਹੈ?
ਮਾਂ ਜੰਮੀ ਨਹੀਂ, ਪੁੱਤ ਕੋਠੇ ਤੇ। ਸਮਝ ਤਾਂ ਆ ਗਿਆ ਨਾ?
ਹਾਂਜੀ।
ਇਹ ਮਾਂ ਪੈਦਾ ਨਹੀਂ ਹੋਈ, ਬੱਚਾ ਕੋਠੇ ਚੜ ਗਿਆ।
ਹਾਂਜੀ। ਆ
ਇਹ ਕਿਵੇਂ ਹੋ ਸਕਦਾ ਹੈ?
ਕਿਵੇਂ ਹੋ ਗਿਆ? ਸੋਚੋ।
ਇਹ ਕਿਵੇਂ ਹੋ ਸਕਦਾ ਹੈ?
ਮਾਂ ਜੰਮੀ ਨਹੀਂ, ਪੁੱਤ ਕੋਠੇ ਤੇ। ਜਿਨ੍ਹਾਂ ਨੂੰ ਪਤਾ ਕਮੈਂਟ ਰਾਹੀਂ ਜਵਾਬ ਦਿਓ। ਜਿਹੜੇ ਹੱਥ ਖੜਾ ਕਰ ਰਹੇ ਨੇ, ਉਹ ਵੀ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਮਾਂ ਜੰਮੀ ਨਹੀਂ, ਪੁੱਤ ਕੋਠੇ ਤੇ। ਦੱਸੋ।
ਇਸ ਦਾ ਕੀ ਮਤਲਬ ਹੋ ਸਕਦਾ ਹੈ?
ਮਾਂ ਜੰਮ।
बताइए, बताइए, आप बताइए रितु जी। माँ पैदा नहीं हुई, बेटा छत पे चढ़ गया।
ऐसे कैसे ਹੋ ਸਕਤਾ ਹੈ?
ਇਹ ਜੋ ਸਾਡੇ ਰਿਤੂ ਜੀ ਨੇ ਹਿੰਦੀ 'ਚ ਐਕਸਪਰਟ ਨੇ, ਇਸ ਲਈ ਇਹਨਾਂ ਦੇ ਨਾਲ ਅਸੀਂ ਹਿੰਦੀ 'ਚ ਗੱਲਾਂ ਬਾਤਾਂ ਕਰਦੇ ਹਾਂ। ਪੰਜਾਬੀ ਵੀ ਬੋਲ ਲੈਂਦੇ ਨੇ ਵੈਸੇ, ਠੀਕ ਹੈ। ਤੇ ਇਹ ਤਾਂ ਸਾਰੀ ਭਾਸ਼ਾ ਦੇ ਐਕਸਪਰਟ ਨੇ, ਕਿਆ ਬਾਤਾਂ ਨੇ। ਠੀਕ ਹੈ, ਮਾਂ ਜੰਮੀ ਨਹੀਂ, ਪੁੱਤ ਕੋਠੇ ਤੇ।
ਇਹ ਕਿਵੇਂ ਪੋਸੀਬਲ ਹੈ ਇਹ?
ਪਿੰਡਾਂ 'ਚ ਹੁੰਦਾ, ਖਾਸ ਕਰ ਜ਼ਿਆਦਾਤਰ ਪਿੰਡਾਂ 'ਚ, ਸ਼ਹਿਰਾਂ 'ਚ ਘੱਟ ਹੁੰਦਾ। ਸਵੇਰੇ ਸ਼ਾਮ ਜ਼ਿਆਦਾਤਰ ਹੁੰਦਾ।
ਇਵੇਂ ਦਾ ਸਵੇਰੇ ਸ਼ਾਮ।
ਹਾਂ, ਘਰਾਂ ਦੇ ਵਿੱਚ ਹੁੰਦਾ, ਘਰਾਂ ਦੇ ਬਾਹਰ ਹੁੰਦਾ ਜ਼ਿਆਦਾਤਰ।
ਘਰਾਂ ਦੇ ਬਾਹਰ ਸਵੇਰੇ ਸ਼ਾਮ।
ਹਾਂ, ਆਲੇ ਦੁਆਲੇ ਵੀ ਕਈ ਵਾਰ ਆਪਾਂ ਬਹਿ ਜਾਂਦੇ ਹਾਂ।
ਮੱਝ ਦੇ।
ਮਾਂ ਜੰਮੀ ਨਹੀਂ, ਪੁੱਤ ਕੋਠੇ ਤੇ।
ਮਾਂ ਜੰਮੀ ਨੀ ਪੁੱਤ ਕੋਠੇ ਤੇ।
ਸੋਚੋ, ਆਈਡੀਆ ਲਾਓ, ਕੀ ਹੋ ਸਕਦਾ ਹੈ? ਨਹੀਂ ਆਈਡੀਆ, ਕੁਛ ਤਾਂ ਬੋਲੋ, ਚੁੱਪ ਹੀ ਕਰਕੇ।
ਕੀ ਹੋ ਸਕਦਾ ਹੈ? ਮਾਂ ਜੰਮੀ ਪੁੱਤ ਕੋਠੇ ਤੇ।
ਕੋਈ ਆਈਡੀਆ? ਜਿਵੇਂ ਆਲੇ ਦੁਆਲੇ ਬਹਿ ਜਾਂਦੇ, ਜਿਵੇਂ ਤੁਸੀਂ ਕਿਤੇ ਟਰੀ ਦੀ ਗੱਲ ਕਰ ਰਹੇ ਹੋ।
ਪਿੰਡਾਂ 'ਚ ਹੁੰਦਾ ਹੈ, ਸਵੇਰੇ ਉਹ ਸ਼ਾਮ ਹੁੰਦਾ ਹੈ, ਠੀਕ ਹੈ।
ਹਾਂ। ਹਾਂਜੀ। ਹਾਂ।
ਤੇ ਹੁਣ ਥੋੜ੍ਹੀ ਦੇਰ ਪਹਿਲੇ ਵੀ ਆਪਾਂ ਕੁਛ ਇਹੋ ਜਿਹਾ ਕਰਕੇ ਹਟੇ ਆ ਜਿਹਦੇ ਨਾਲ ਉਹ ਤਿਆਰ ਹੁੰਦਾ ਹੈ। ਉਹ ਜਿਹੜੇ ਪੰਗੇ ਲੈ ਰਹੇ ਨੇ, ਉਹਨਾਂ ਨੂੰ ਬੇਨਤੀ ਕਿ ਪੰਗੇ ਨਾ ਲੈਣ, ਦਿਮਾਗ ਲਗਾ ਦੇਣ, ਲਗਾਉਣ ਦੇਣ।
ਪਾਥੀਆਂ।
ਲਾਗੇ ਛਾਗੇ ਹੋ।
ਲਾਗੇ ਛਾਗੇ।
ਹਾਂ,
ਲੱਕੜਾਂ।
ਹੋਰ ਲਾਗੇ ਆ ਗਏ।
ਹੋਰ ਲੱਗੇ ਮਾਚਿਸ ਦੀ ਤੀਲੀ।
ਹੋਰ ਲਾਗੇ ਆ ਗਏ ਤੁਸੀਂ।
ਅੱਗ।
ਹਾਂ, ਅੱਗ ਐਂਡ
ਚੁੱਲ੍ਹਾ।
ਚੂਲਾ ਔਰ
ਉੱਤੇ ਪਤੀਲਾ ਰੱਖਿਆ ਚੁੱਲ੍ਹੇ ਦੇ।
ਪਤੀਲਾ ਵੀ ਰੱਖਿਆ, ਹੋਰ ਅੱਗੇ। ਹਾਂ ਹਾਂ, ਠੀਕ ਹੈ, ਸਹੀ ਪਕੜ ਰਹੇ ਹੋ। ਹਾਂ, ਇੱਕ ਮਿੰਟ, ਚੂਲਾ, ਪਤੀਲਾ, ਅੱਗ, ਮਾਚਿਸ, ਇੱਕ ਚੀਜ਼ ਮਿਸਿੰਗ ਹੈ। ਪੁੱਤ ਕੋਠੇ ਤੇ ਕਿਹੜਾ ਚੜਿਆ ਹੋਇਆ, ਇਹ ਦੱਸੋ। ਬਾਕੀ ਸਾਰਾ ਕੁਝ ਠੀਕ ਹੈ, ਜਿਹੜਾ ਪੁੱਤ ਕੋਠੇ ਤੇ ਉਹ ਕੌਣ ਹੈ?
ਧੂੰਆਂ।
ਹਾਂ,
ਅੱਛਾ।
ਧੂੰਆਂ।
ਹੁਣ ਇਹ ਦੱਸੋ, ਤੇ ਮੈਂ ਵੀ ਆ, ਚਲੋ ਮੈਂ ਨਹੀਂ ਆ।
ਹੈਗੀ ਹੋ ਜੀ ਮਾਰੀ।
ਅੱਛਾ, ਇਹ ਦੱਸੋ ਕਿਵੇਂ
ਜੀ, ਮਤਲਬ ਜੀ ਜਦੋਂ ਹਾਂਜੀ ਹਾਂਜੀ।
ਮਾਂ ਜੰਮੀ ਨਹੀਂ, ਪੁੱਤ ਕੋਠੇ ਤੇ ਕਿਵੇਂ ਚੜ ਗਿਆ, ਦੱਸੋ।
ਮਤਲਬ ਜਿਵੇਂ ਹਜੇ ਅੱਗ ਜਲੀ ਨੀ ਤੇ ਧੂੰਆਂ
ਹਾਂ,
ਤੇ ਧੂੰਆਂ ਉਹ ਪਹਿਲਾਂ ਹੀ ਉੱਪਰ
ਪਹਿਲਾਂ ਉੱਪਰ
ਪਹਿਲੇ ਹੀ ਨਿਕਲ
ਚਲਾ
ਲੱਗਿਆ,
ਗਿਆ।
ਗਿਆ।
ਹਾਂਜੀ।
क्या ਬਾਤ, ਸਹੀ ਪਕੜੇ ਹੈ।
ਹਾਂਜੀ।
ਮਾਂ ਜੰਮੀ ਨਹੀਂ, ਪੁੱਤ ਕੋਠੇ ਤੇ। ਜਿਨ੍ਹਾਂ ਨੇ ਕਮੈਂਟ ਰਾਹੀਂ ਜਵਾਬ ਦਿੱਤਾ, ਬਹੁਤ ਬਹੁਤ ਧੰਨਵਾਦ।
ਡੱਬ ਖੜੱਬੀ ਬੱਕਰੀ, ਡੱਬੀ ਉਹਦੀ ਛਾਂ, ਚੱਲ ਮੇਰੀ ਬੱਕਰੀ ਕੱਲ ਵਾਲੀ ਥਾਂ। ਹਾਂਜੀ, ਦੱਸੋ ਇਹ ਬੁਝਾਰਤ ਦਾ ਆਨਸਰ ਕੀ ਆ? ਤੇ ਤੁਸੀਂ ਵੀ ਸਾਰੇ ਜਣੇ ਕਮੈਂਟ ਕਰਕੇ ਦੱਸੋ।
ਕੱਲ
ਚਲੋ ਚਲੋ, ਛੇਤੀ ਦੱਸੋ, ਟਾਈਮ ਹੈ ਨਹੀਂ ਇੰਨਾ।
ਡੱਬ ਖੜੱਬੀ ਬੱਕਰੀ।
ਡੱਬੀ ਵਿੱਚ ਛਾਂ, ਚੱਲ ਮੇਰੀ ਬੱਕਰੀ ਕੱਲ ਵਾਲੀ ਥਾਂ।
ਡੱਬੀ ਉਹਦੀ ਛਾਂ, ਚੱਲ ਮੇਰੀ ਬੱਕਰੀ ਕੱਲ ਵਾਲੀ ਥਾਂ। ਚਲੋ ਚਲੋ, ਦੱਸੋ।
ਡੱਬ ਖੜੱਬੀ ਬੱਕਰੀ,
ਤੁਹਾਨੂੰ ਇਹ ਵੀ ਦੱਸ ਦਿੰਨੀ ਆ
ਡੱਬ ਖੜੱਬੀ ਬੱਕਰੀ।
ਡੱਬੀ ਉਹਦੀ ਛਾਂ।
ਵੀ ਘਰ ਦੀਆਂ ਚੀਜ਼ਾਂ ਦੇ ਵਿੱਚੋਂ ਆ, ਆਪਣੀ ਡੇਲੀ ਯੂਜ਼ ਦੀਆਂ ਚੀਜ਼ਾਂ ਵਿੱਚ ਡੇਲੀ ਤੁਸੀਂ ਯੂਜ਼ ਕਰਦੇ ਹੋ।
ਘਰ ਦੀ ਚੀਜ਼ਾਂ ਵਿੱਚੋਂ। ਮਾਚਿਸ ਦੀ ਡੱਬੀ।
ਨਹੀਂ,
ਅੱਛਾ।
ਰੋਜ਼ ਯੂਜ਼ ਕਰਦੇ ਹੋ, ਡੇਲੀ,
ਡੱਬ ਖੜੱਬੀ।
ਸਪੈਸ਼ਲੀ ਜਦੋਂ ਤੁਸੀਂ ਬਹੁਤ ਜ਼ਿਆਦਾ ਥੱਕੇ ਹਾਰੇ ਹੁੰਦੇ ਹੋ ਹਨਾ, ਉਦੋਂ ਤਾਂ ਬਾਹਲਾ ਜ਼ਿਆਦਾ ਤੁਹਾਨੂੰ ਲੋੜ ਹੁੰਦੀ ਹੈ ਕਿ ਹਾਂ ਯਾਰ, ਆਹ ਚੀਜ਼ ਮਿਲ ਜੇ ਤਾਂ ਬਹੁਤ ਵਧੀਆ ਆ।
ਪੰਖਾ।
ਨਹੀਂ, ਸਰਦੀਆਂ ਦੇ ਵਿੱਚ ਲਾਉਂਗੇ ਪੰਖਾ?
ਡੱਬ
ਡੱਬ ਖੜੱਬੀ
ਚਲੋ ਦੱਸੋ।
ਬੱਕਰੀ,
ਬੱਕਰੀ।
ਦੱਸੋ ਦੱਸੋ।
ਡੱਬੀ ਉਹਦੀ ਛਾਂ।
ਚੱਲ।
ਆਪਾਂ ਹੋਰ ਤਾਂ ਹੋਰ ਚੱਕ ਕੇ ਇੱਧਰ ਉੱਧਰ ਵੀ ਕਰ ਸਕਦੇ ਹਾਂ, ਕਿਤੇ ਵੀ ਜਿੱਥੇ ਆਪਣਾ ਜੀ ਕਰਦਾ, ਲਾਈਕ।
ਚੱਕ ਕੇ ਇੱਧਰ ਉੱਧਰ ਵੀ ਕਰ ਸਕਦੇ ਆ।
ਹਾਂ, ਦੱਸੋ। ਦੱਸੋ ਦੱਸੋ।
ਰਸੋਈ ਦੀ ਚੀਜ਼ਾਂ ਚੋਂ ਹੈ?
ਨਹੀਂ ਨਹੀਂ, ਰਸੋਈ ਦੀਆਂ ਚੀਜ਼ਾਂ ਚੋਂ ਨਹੀਂ ਆ। ਹੁਣ ਤੁਸੀਂ ਆਰਾਮ ਕਰਨ ਰਸੋਈ 'ਚ ਵੜੋਗੇ?
ਆਰਾਮ ਕਰਨ ਵਾਸਤੇ ਹੈ?
ਹਾਂ, ਦੱਸੋ।
ਆਰਾਮ ਕਰਨ ਵਾਸਤੇ ਸੋਫਾ।
ਨਹੀਂ।
ਕੁਰਸੀ।
ਨਹੀਂ।
ਹਾਂ, ਕੁਰਸੀ ਦੇ ਉਹ ਡੱਬੀ ਡੱਬੀ ਜੀ ਆਉਂਦੀ ਕਈ ਵਾਰ ਸ਼ੈਡੋ।
ਨਹੀਂ ਨਹੀਂ, ਉਵੇਂ ਨਹੀਂ ਆ, ਉਵੇਂ ਨਹੀਂ ਆ।
ਬੈੱਡ।
ਬੈੱਡ, ਚਲੋ ਨੇੜੇ ਤੇੜੇ ਹੋ।
ਹਾਂ।
ਦੱਸੋ।
ਪਿੱਲੋ।
ਨੋ। ਪਿੱਲੋ ਦੇ ਉੱਪਰ
ਬੈੱਡ ਤੋਂ ਨੇੜੇ।
ਚਾਦਰ, ਬੈੱਡ ਦੀ
ਬੈਠੋਗੇ ਤੁਸੀਂ?
ਗੱਦਾ।
ਚਾਦਰ, ਬੈੱਡ ਦੀ ਚਾਦਰ।
ਨਹੀਂ, ਉਹ ਵੀ ਨਹੀਂ ਆ, ਉਹ ਵੀ ਨਹੀਂ ਆ, ਉਹ ਵੀ ਨਹੀਂ ਆ।
ਫਿਰ ਕੀ ਹੋ ਸਕਦਾ ਹੈ?
ਫਿਰ ਕੀ ਹੁੰਦਾ?
ਫਿਰ ਕੀ ਹੋ ਸਕਦਾ ਹੈ?
ਹਾਂਜੀ, ਤੁਸੀਂ ਵੀ ਕਮੈਂਟ ਕਰ ਕਰਕੇ ਦੱਸੋ। ਹਾਂਜੀ, ਚਲੋ ਦੱਸੋ, ਇੰਨਾ ਟਾਈਮ ਹੈ ਨਹੀਂ।
ਡੱਬ ਖੜੱਬੀ ਬੱਕਰੀ।
ਡੱਬੀ ਉਹਦੀ ਛਾਂ, ਚੱਲ ਮੇਰੀ ਬੱਕਰੀ ਕੱਲ ਵਾਲੀ ਥਾਂ। ਚਲੋ ਦੱਸੋ ਛੇਤੀ ਬਈ, ਛੇਤੀ ਬੋਲੋ, ਛੇਤੀ ਬੋਲੋ।
ਕੀ ਹੋ ਸਕਦਾ ਹੈ?
ਮੰਜਾ।
ਹਾਂ, ਮੰਜਾ।
ਮੰਜਾ।
ਸਹੀ ਪਕੜੇ ਹੈ, ਸਹੀ ਪਕੜੇ ਹੈ, ਮੰਜਾ।
ਮੰਜੇ ਦੇ ਹੁੰਦੇ ਆ ਡੱਬ ਖੜੱਬੀ ਛਾਂ।
ਹਾਂਜੀ ਹਾਂਜੀ। ਤੇ ਤੁਸੀਂ ਵੀ ਸਾਰੇ ਜਣੇ ਕਮੈਂਟ ਕਰਕੇ ਦੱਸੋ ਜਲਦੀ ਜਲਦੀ ਦੇਣੇ ਸਾਡੀ ਵੀਡੀਓ ਕਿਵੇਂ ਦੀ ਲੱਗੀ। ਮਿਲਦੇ ਆ ਅਗਲੀ ਵੀਡੀਓ ਨਾਲ।
ਹਾਂ, ਠੀਕ ਹੈ, ਵੈਰੀ ਗੁੱਡ।